ਸਾਹਿਬਾਨ ਤੇ ਸਾਡੇ ਜਿਹੜੇ ਕਾਂਗਰਸ ਦੇ ਮੋਢੀ ਆਗੂ ਸਾਹਿਬਾਨ ਨੇ, ਸਾਰੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਅੱਜ ਇਹ ਸਾਡੀ ਮੀਟਿੰਗ ਹੋਈ। ਇਹ ਹੜ੍ਹਾਂ ਦੇ ਮੁਤੱਲਕ ਜੋ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ ਹੈ, ਉਹਨਾਂ ਦੇ ਮੁਤੱਲਕ ਅੱਜ ਦੀ ਇਹ ਮੀਟਿੰਗ ਹੋਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੂਰਾ ਪੰਜਾਬ ਦੇ ਜੋ ਹਾਲਾਤ ਹਨ, ਉਹ ਰੋਜ਼ਾਨਾ ਤੁਸੀਂ ਦੇਖਦੇ ਹੋ ਨੇ ਕਿਸ ਪ੍ਰਕਾਰ ਦੇ ਹਾਲਾਤ ਅੱਜ ਪੰਜਾਬ ਦੇ ਹੋ ਗਏ ਹੈ। ਉੱਨੀ ਸੌ ਅਠਾਸੀ ਤੋਂ ਬਾਅਦ ਕਹਿੰਦੇ ਆ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ। ਮੈਂ ਅੱਜ ਉਹਦੇ ਤੇ ਗੱਲ ਨਹੀਂ ਕਰਾਂਗਾ ਕਿ ਇਹਦੇ ਵਿੱਚ ਸਰਕਾਰ ਦਾ ਕੀ ਇਹ ਮੈਨ ਮੇਡ ਕੀ ਕਾਰਨ ਰਹੇ ਕਿ ਇੰਨੀ ਤਬਾਹੀ ਹੋਈ। ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ, ਇਹਦੂ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ। ਮੈਂ ਇਹ ਤਾਂ ਨਹੀਂ ਕਹਾਂਗਾ ਕਿ ਇਹ ਜਾਣਬੁੱਝ ਕੇ ਕਿਸੇ ਨੇ ਕਰਵਾਇਆ ਹੈ, ਲੇਕਿਨ ਹਾਂ ਅਸੀਂ ਕਸੂਰਵਾਰ ਜ਼ਰੂਰ ਹਾਂ। ਪਰ ਇਹਦੇ ਬਾਰੇ ਜਿਹੜੀ ਚਰਚਾ ਹੈ ਉਹ ਹੜ੍ਹਾਂ ਤੋਂ ਬਾਅਦ ਗੱਲ ਕਰਾਂਗੇ, ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ, ਚਾਹੇ ਉਹ ਕਿਸੇ ਪਾਰਟੀ ਦਾ ਬਾਸ਼ਿੰਦਾ ਹੈ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ। ਅੱਜ ਨੁਕਤਾਚੀਨੀ ਦਾ ਸਮਾਂ ਨਹੀਂ, ਸਮਾਂ ਆਉਣ ਤੇ ਉਹ ਕਰਾਂਗੇ, ਜ਼ਰੂਰ ਕਰਾਂਗੇ, ਨਲਾਇਕੀਆਂ ਦੱਸਾਂਗੇ, ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ, ਜੋ ਨੁਕਸਾਨ ਹੋਇਆ ਉਹਦੀ ਭਰਪਾਈ ਦੇ ਆਸੇ ਤਿਲ ਫੁੱਲ ਭੇਟਾ ਸੇਵਾ ਕਰੀਏ।
ਕਿੰਨਾ ਯੋਗਦਾਨ ਸਰ ਅੱਜ?
ਮੈਨੂੰ ਗੱਲ ਕਰ ਲੈਂਦੇ ਯਾਰ। ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ। ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ, ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ, ਔਰ ਉਹਨਾਂ ਨੇ ਕਿਹਾ ਕਿ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਵਾਂਗੇ। ਸੋ ਇਹ ਵੀ ਕੱਲ੍ਹ ਲੁਧਿਆਣੇ ਕੀਤੀ, ਔਰ ਅੱਜ ਇੱਥੇ ਕਾਫੀ ਵੱਡਾ ਸਹਿਯੋਗ ਸਾਨੂੰ ਮਿਲਿਆ। ਤਕਰੀਬਨ ਤਕਰੀਬਨ ਲੋਕਾਂ ਨੇ ਕਿਹਾ ਕਿ ਅਸੀਂ ਸੱਤਰ ਤੋਂ ਅੱਸੀ ਲੱਖ ਰੁਪਏ ਦਾ ਜਿਹੜਾ ਸਮਾਨ ਹੈ ਸਮਾਨ ਹੈ ਉਹ ਅਸੀਂ ਇਹਨਾਂ ਹਲਕਿਆਂ ਨੂੰ ਜਾਂ ਹੜ੍ਹ ਪੀੜਤ ਜਗ੍ਹਾਵਾਂ ਤੇ ਪਹੁੰਚਾਉਣ ਦਾ ਅੱਜ ਵਾਅਦਾ ਤੇ ਪ੍ਰਣ ਕਰਦੇ। ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਤਿਲ ਫੁੱਲ ਭੇਟਾ ਆਪਦੀਆਂ ਜੇਬਾਂ ਦੀਆਂ ਤਨਖਾਹਾਂ, ਆਪਦੀਆਂ ਨਿੱਜੀ ਕਮਾਈ ਚੋਂ, ਜੋ ਰਾਹੁਲ ਗਾਂਧੀ ਦੇ ਆਦੇਸ਼ ਹੈ ਕਿ ਤੁਸੀਂ ਬਾਹਰ ਨਿਕਲ ਕੇ ਇਹ ਕੰਮ ਕਰਨਾ, ਤੇ ਉਹ ਅੱਜ ਸਾਨੂੰ ਇੱਥੇ ਸਾਡੀ ਲੀਡਰਸ਼ਿਪ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਇਹ ਕਰਾਂਗੇ। ਇਹਦੇ ਨਾਲ ਨਾਲ ਔਜਲਾ ਸਾਹਿਬ ਦਾ ਜਿਹੜਾ ਅਖਤਿਆਰੀ ਫੰਡ ਹੋਏਗਾ, ਜਿੱਥੇ ਉਹ ਡਿਜ਼ਾਸਟਰ ਦੇ ਅਧੀਨ ਲੱਗ ਸਕਦਾ ਹੈ, ਉਹ ਪੰਜਾਹ ਹੋਵੇ, ਸੱਠ ਹੋਵੇ, ਪੱਚੀ ਹੋਵੇ, ਉਹ ਵੀ ਇਹਨਾਂ ਨੇ ਆਲਰੇਡੀ ਕੀਤਾ ਵੀ ਹੈ, ਤੇ ਹੋਰ ਵੀ ਪੰਜਾਹ ਲੱਖ ਰੁਪਇਆ ਜਿਹੜਾ ਜਿੰਨਾ ਵੀ ਹੋਏਗਾ, ਜਿੰਨਾ ਵੀ ਦੇ ਸਕਦੇ ਹੋਣਗੇ, ਜਿੰਨਾਂ ਦੀਆਂ ਲਿਮਿਟਸ ਹੋਣਗੀਆਂ, ਉਹ ਅਸੀਂ ਆਉਣ ਵਾਲੇ ਸਮੇਂ 'ਚ ਦਿਆਂਗੇ। ਇਹਦੇ ਮੁਤੱਲਕ ਅਸੀਂ ਪੰਜ ਛੇ ਬੰਦਿਆਂ ਦੀ ਕਮੇਟੀ ਬਣਾਈ ਹੈ, ਹੜ੍ਹ ਰਾਹਤ ਕੋਆਰਡੀਨੇਸ਼ਨ ਕਮੇਟੀ। ਇਹ ਸਾਰੀਆਂ ਚੀਜ਼ਾਂ ਨੂੰ, ਸਮਾਨ ਨੂੰ ਪ੍ਰੋਕਿਉਰ ਕਰੇਗੀ, ਬਾਜ਼ਾਰ ਚੋਂ ਲਏਗੀ, ਜਿਹਦੇ ਵਿੱਚ ਅਸ਼ਵਨੀ ਪੱਪੂ ਜੀ ਹੈ, ਸੱਚਰ ਜੀ ਹੈ, ਸਾਡੇ ਲੱਕੀ ਜੀ ਹੈ ਕੌਂਸਲਰ, ਵਿਕਾਸ ਸੋਨੀ ਜੀ ਹੈ, ਸੁਨੀਲ ਦੱਤੀ ਜੀ ਹੈ, ਅਜਨਾਲਾ ਸਾਹਿਬ, ਤੇ ਨਾਲ ਹੀ ਜਿਹੜਾ ਥੱਲੇ ਪਹੁੰਚਾਉਣ ਦਾ ਕੰਮ ਉਹਦੇ ਵਿੱਚ ਸਾਡੇ ਐਮਪੀ ਸਾਹਿਬ ਹੈਗੀ ਹੈ, ਸਰਕਾਰੀਆ ਸਾਹਿਬ ਹੈ, ਅਜਨਾਲਾ ਸਾਹਿਬ ਹੈ, ਆਪਦੇ ਆਪਦੇ ਜਿੱਥੇ ਹਲਕੇ, ਕਿਉਂਕਿ ਅੱਜ ਰਾਜਾ ਸੰਸੀ ਤੇ ਅਜਨਾਲੇ ਦੀ ਹਜੇ ਦਿੱਕਤ ਆਈ ਹੈ, ਤੇ ਬਾਕੀ ਸਾਡੇ ਸਾਰੇ ਕੌਂਸਲਰ ਸਾਹਿਬਾਨ ਇਹ ਵੀ ਨਾਲ ਜਾ ਕੇ, ਲੀਡਰ ਸਾਹਿਬਾਨ ਉਹਨਾਂ ਹਲਕਿਆਂ ਦੇ ਵਿੱਚ ਇਹ ਰਾਹਤ ਦਾ ਜਿਹੜਾ ਸਮਾਨ ਹੈ, ਲੋਕਾਂ ਦੀ ਮਦਦ ਦਾ ਕੰਮ ਕਰਾਂ। ਸੋ ਇਸ ਕਰਕੇ ਅੱਜ ਦੀ ਇਹ ਮੀਟਿੰਗ ਸੱਦੀ ਗਈ ਹੈ। ਆਉਣ ਵਾਲੇ ਦਿਨਾਂ 'ਚ ਆਪਰੇਸ਼ਨਲ ਕਮੇਟੀ ਜਿਹੜੀ ਹੋਊਗੀ, ਉਹ ਅਸੀਂ ਸਾਰੇ ਆਪਦੇ ਪੇਜ ਵਗੈਰਾ ਤੇ ਵੀ ਪਾ ਦਿਆਂਗੇ। ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਇਹਨਾਂ ਹਲਕਿਆਂ ਦੇ ਵਿੱਚ, ਉਹ ਉਹਨਾਂ ਲੋਕਾਂ ਨਾਲ ਸਾਡੇ ਨਾਲ ਕੰਟੈਕਟ ਕਰ ਸਕਦਾ। ਅੱਜ ਇੱਕ ਖੇਤੀਬਾੜੀ ਮੰਤਰੀ ਆਏ ਹੋਏ ਨੇ, ਸ਼ਿਵਰਾਜ ਚੌਹਾਨ। ਛੇ ਮੈਂਬਰ ਆਫ ਪਾਰਲੀਮੈਂਟ ਅੱਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਤਕਰੀਬਨ ਛੇ ਵਜੇ ਲੇਟ ਹੋ ਗਏ ਆ, ਮਿਲਦੇ ਆ ਉਹਨਾਂ ਨੂੰ, ਜਿਹਦੇ ਵਿੱਚ ਅਸੀਂ ਡਿਮਾਂਡ ਰੱਖੀ ਹੈ। ਕਾਫੀ ਚੀਜ਼ਾਂ ਅਸੀਂ ਮੈਮੋਰੈਂਡਮ ਤਿਆਰ ਰੱਖਿਆ ਕਿ ਐਵੇਂ ਗੇੜਾ ਮਾਰਨ ਦਾ, ਗਵਰਨਰ ਸਾਹਿਬ ਗੇੜਾ ਮਾਰ ਗਏ, ਕਿਸ਼ਤੀ ਤੇ ਚੜ੍ਹ ਗਏ, ਮਾਨ ਸਾਹਿਬ ਆ ਗਏ, ਉਹ ਚਾਰ ਪੰਜ ਸਵਾਰੀਆਂ ਢੋ ਲੈਂਦੀ, ਉਦੋਂ ਤੱਕ ਬੰਦਿਆਂ ਨੂੰ ਕੱਢ ਲੈਂਦੀ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਦੇਖ ਹੀ ਰਹੇ ਹੋ ਸਾਡੇ ਵਾਸਤੇ ਰਾਹਤ ਪੈਕੇਜ ਕੀ ਹੈ। ਪਸ਼ੂ ਰੁੜ ਗਏ ਸਾਡੇ, ਮਰ ਗਏ, ਕੈਜ਼ੁਅਲਟੀਜ਼ ਹੋ ਗਈਆਂ, ਬੰਦੇ ਮਰ ਗਏ, ਬੱਚੇ ਮਰ ਗਏ, ਤਿੰਨ ਬੱਚੇ ਤਾਂ ਲੁਧਿਆਣੇ 'ਚ ਮਰ ਗਏ ਪਾਣੀ ਦੀ ਮਾਰ ਦੇ ਨਾਲ, ਇੱਥੇ ਕਈ ਮਰ ਗਏ ਸੈਂਕੜੇ। ਸਾਡੇ ਲੱਖਾਂ ਦੀ ਤਾਦਾਦ 'ਚ ਸਾਡੀ ਜ਼ਮੀਨ ਜਿਹੜੀ ਹੈ, ਕੋਠੇ ਡਿੱਗ ਪਏ, ਪੰਪ ਸਾਡੇ ਬਹਿ ਗਏ, ਟਿਊਬਵੈੱਲ ਬਹਿ ਗਏ। ਸੋ ਕਾਫੀ ਸਾਡਾ ਨੁਕਸਾਨ ਹੋ ਗਿਆ ਮਕਾਨਾਂ ਦਾ, ਘਰਾਂ ਦਾ, ਜਿਹਦੇ ਵਿੱਚ ਅਸੀਂ ਡਿਮਾਂਡਸ ਰੱਖੀਆਂ ਕਿ ਘਰ ਦੇ ਲਈ ਪ੍ਰਤੀ ਲੱਖ ਰੁਪਇਆ ਤੁਸੀਂ ਕਮ ਸੇ ਕਮ, ਕਿਉਂਕਿ ਕੋਠਾ ਅੱਜ ਕੱਲ੍ਹ ਮਹਿੰਗਾਈ ਇੰਨੀ ਹੈ, ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ। ਕੁਝ ਪੰਜਾਬ ਦੀ ਸਰਕਾਰ ਦੇਵੇ, ਕੁਝ ਸੈਂਟਰ ਸਰਕਾਰ ਦੇਵੇ। ਐਵੇਂ ਅਸੀਂ ਪੰਜਾਹ ਹਜ਼ਾਰ ਪਸ਼ੂ ਦੇ ਬਾਰੇ ਗੱਲ ਕੀਤੀ ਹੈ ਕਿ ਘੱਟੋ ਘੱਟ ਪੰਜਾਹ ਹਜ਼ਾਰ ਪਸ਼ੂ ਦਾ, ਕਿਉਂਕਿ ਅੱਜ ਕੱਲ੍ਹ ਜੇ ਮੱਝ ਵੀ ਲੈਣੀ ਹੋਵੇ ਤਾਂ ਲੱਖ ਰੁਪਏ ਦੀ, ਜਿੱਥੇ ਨੁਕਸਾਨ ਹੋਇਆ। ਐਵੇਂ ਸਾਡਾ ਹੈਗਾ ਕਿ ਘੱਟੋ ਘੱਟ ਲੱਖ ਰੁਪਇਆ, ਕਿਉਂਕਿ ਲੱਖ ਰੁਪਇਆ ਇਸ ਕਰਕੇ ਨਹੀਂ ਪੰਜਾਹ ਹਜ਼ਾਰ ਨਾਲ ਵੀ ਸਰ ਲੈਂਦੇ, ਕਿਉਂਕਿ ਹਜੇ ਪਾਣੀ ਨਹੀਂ, ਝੋਨੇ ਦੀ ਫਸਲ ਮਰ ਗਈ ਹੈ ਤੇ ਰੇਤ ਆ ਗਿਆ, ਰੇਤ ਚੱਕਣਾ ਵੀ ਹੈ ਉਹ, ਜਾਂ ਜੇ ਨਹੀਂ ਤਾਂ ਤੁਸੀਂ ਉਹਨਾਂ ਨੂੰ ਕਣਕ ਦਾ ਬੀ ਜਿਹੜਾ ਹੈ ਉਹ ਤੁਸੀਂ ਫ੍ਰੀ ਦਿਓ ਜਿਹੜੀ ਅਗਲੀ ਫਸਲ ਵੰਡਣ ਵਾਸਤੇ। ਇਹ ਤਾਂ ਪੰਜਾਬ ਸਰਕਾਰ ਕਰ ਸਕਦੀ ਹੈ। ਐਵੇਂ ਖੇਤੀਬਾੜੀ ਮੰਤਰੀ ਸਾਹਿਬ ਇੱਧਰ ਟੂਰ ਲਾ ਲੈਣ, ਇੱਧਰ ਲਾ ਲੈਣ, ਅਫਸਰਾਂ ਨੂੰ ਕੰਮਾਂ ਤੋਂ ਵੀ ਹਟਾ ਦੇਣ, ਉਹ ਡਰੋਨ ਦੇ ਰਾਹੀਂ ਕੀ ਡਿੱਗ ਰਿਹਾ, ਉਹ ਤੁਹਾਨੂੰ ਪਤਾ ਹੀ ਹੈ। ਉਹਦੇ ਬਾਰੇ ਨਹੀਂ ਮੈਂ ਚਰਚਾ ਕਰਨੀ। ਮੈਂ ਤੁਹਾਨੂੰ ਕਿਹਾ, ਮੈਂ ਰਾਜਨੀਤੀ ਕਰਨ ਨਹੀਂ ਆਇਆ, ਮੈਂ ਆਪਣਾ ਕੰਮ ਕਰਨ ਵਾਸਤੇ ਆਇਆ। ਸੋ ਇਹ ਸਾਡੀ ਡਿਮਾਂਡ ਹੈ ਕਿ ਕਮ ਸੇ ਕਮ ਨਰਿੰਦਰ ਮੋਦੀ ਜੀ ਟੈਲੀਫੋਨ ਤੇ ਜਿਹੜੀ ਗੱਲ ਕੀਤੀ ਆ, ਰਾਹੁਲ ਗਾਂਧੀ ਨੇ ਵੀ ਡਿਮਾਂਡ ਕੀਤੀ ਹੈ ਕਿ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਇਮੀਡੀਏਟ ਸੈਂਕਸ਼ਨ, ਘੱਟੋ ਘੱਟ ਰਿਲੀਫ ਪੰਜਾਬ ਨੂੰ ਦੇਣਾ ਚਾਹੀਦਾ ਹੈ। ਔਰ ਇਹਦੇ ਨਾਲ ਨਾਲ ਪੰਜਾਬ ਦੀ ਸਰਕਾਰ, ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਹੈਲੀਕਾਪਟਰ ਨਾ ਲਾਉਣ ਬੇਸ਼ੱਕ, ਕਿਉਂਕਿ ਹੈਲੀਕਾਪਟਰ ਤਾਂ ਪੈਸੰਜਰ ਹੈਲੀਕਾਪਟਰ ਹੈ, ਉਹਦੇ 'ਚ ਪੰਜ ਸਵਾਰੀਆਂ ਬਹਿੰਦੀਆਂ, ਪੰਜ ਕੁਇੰਟਲ ਤੋਂ ਵੱਧ ਰੱਖਦੇ ਤਾਂ ਹੈਲੀਕਾਪਟਰ ਡਿੱਗ ਪਏਗਾ। ਲੋਕ ਇਹਨਾਂ ਡਰਾਮਿਆਂ ਤੋਂ ਦੁਖੀ ਹੋ ਗਏ। ਮੈਂ ਪਾਣੀ 'ਚ ਵੜਿਆ ਫਿਰਾਂ, ਉਹ ਗੱਲ ਨਹੀਂ ਬਣਨੀ। ਮੈਂ ਕੀ ਲੈ ਕੇ ਚੱਲਿਆ, ਮੈਂ ਕੀ ਦੇ ਕੇ ਆਇਆ, ਮੈਂ ਕਿਸੇ ਦਾ ਜੀਵਨ ਅੱਜ ਦਾ ਰਾਤ ਟਪਾਉਣ ਵਾਸਤੇ ਕੀ ਉਪਰਾਲਾ ਕੀਤਾ ਹੈ, ਅੱਜ ਕੱਲ੍ਹ ਲੋਕ ਇਹ ਮਹਿਸੂਸ ਕਰਦੇ ਆ। ਸੋ ਸਾਰੀ ਕਾਂਗਰਸ ਪਾਰਟੀ ਨੇ ਅੱਜ ਮਹਿਸੂਸ ਕੀਤਾ ਕਿ ਅਸੀਂ ਪਹਿਲਾਂ ਵੀ ਵਿਚਾਰੇ ਲਾ ਬੈਠੇ। ਨਾ ਨਾ ਰੋਜ਼ ਆ ਰਹੀਆਂ ਮੈਨੂੰ ਰਾਜਕੁਮਾਰ ਵੇਰਕਾ ਜੀ, ਸਾਡੇ ਡਿਪਟੀ ਸੀਐਮ ਸੋਨੀ ਸਾਹਿਬ, ਸਰਕਾਰੀਆ ਸਾਹਿਬ, ਅਜਨਾਲਾ ਸਾਹਿਬ, ਔਜਲਾ ਸਾਹਿਬ ਕਿੰਨੇ ਦਿਨਾਂ ਦੇ ਲੱਗੇ ਹੋਏ ਆ, ਜੋ ਵੀ ਆ ਬੈਠੇ ਆ, ਅਸ਼ਵਨੀ ਜੀ, ਸਚਰੇ ਜੀ, ਬੁਲਾਰੀਆ, ਇਹ ਸਾਰੇ ਆਪਦੇ ਚੋਂ ਕਰ ਰਹੇ ਆ। ਪਰ ਹੁਣ ਪਾਰਟਿਕੂਲਰਲੀ ਅਸੀਂ ਆਖਿਆ ਵੀ ਇੰਨਾ ਇੰਨਾ ਯੋਗਦਾਨ ਤਾਂ ਸਾਰਿਆਂ ਨੇ ਆਪਾਂ, ਇਹਨਾਂ ਨੇ ਆਪ ਅੱਗੇ ਹੋ ਕੇ ਕਿਹਾ, ਹਾਲਾਂਕਿ ਮੈਂ ਪਿੱਛੇ ਸੀਗਾ ਇਸ ਗੱਲ ਦੇ, ਪਰ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਨਹੀਂ, ਇਹ ਤਾਂ ਬਣਦਾ ਹੈ, ਇੰਨਾ ਤਾਂ ਕਰਨਾ, ਤੇ ਜੇ ਲੋੜ ਹੋਰ ਪਈ ਤਾਂ ਇੰਨੀ ਅਮਾਉਂਟ ਦਾ ਸਮਾਨ ਅਸੀਂ ਹੋਰ ਇਕੱਠਾ ਦਿਆਂਗੇ। ਯਾਨੀ ਕਿ ਅੱਸੀ ਲੱਖ ਰੁਪਏ ਦੀ ਅਮਾਉਂਟ ਦਾ ਸਮਾਨ ਦੇਣਾ ਸਾਰਿਆਂ ਨੇ, ਉਹ ਕਿਤੋਂ ਦੇਣ, ਪਰ ਉਹ ਸਾਰਿਆਂ ਨੇ ਇਹ ਅੱਜ ਇਸ ਗੱਲ ਦਾ ਵਾਅਦਾ ਕੀਤਾ। ਸੋ ਮੈਂ ਮੈਨੂੰ ਉਮੀਦ ਹੈ ਕਿ ਅਸੀਂ ਉਸ ਇਸ ਵੱਡੇ ਜਿਹੜਾ ਨੁਕਸਾਨ ਹੈ, ਇਹਦੇ ਵਿੱਚ ਤਿਲ ਫੁੱਲ ਭੇਟਾ ਕਾਂਗਰਸ ਪਾਰਟੀ ਆਪਦਾ ਯੋਗਦਾਨ ਪਾਏਗੀ।
ਕਿਹੜੇ ਕਿਹੜੇ ਹਲਕੇ ਦੇ ਮੀਟਿੰਗ ਹੋਈ ਸਰ?
ਸਾਰੇ ਹਲਕੇ ਆ, ਸਾਰੇ ਹਲਕਿਆਂ ਦੀ ਮੀਟਿੰਗ ਹੈ, ਪਰ ਜਿੱਥੇ ਨੁਕਸਾਨ ਹੈ ਉਹ ਸਾਡੇ ਦੋ ਹਲਕੇ ਹੈ, ਅਜਨਾਲਾ ਤੇ ਰਾਜਾ ਸੰਸੀ। ਹਜੇ ਤੱਕ ਹਜੇ ਪਤਾ ਨਹੀਂ ਪਾਣੀ ਦਾ ਲੈਵਲ, ਕਹਿੰਦੇ ਮੈਨੂੰ ਹੁਣੇ ਦੱਸਿਆ ਕਿ ਅਜਨਾਲੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਥੋੜਾ ਹੋਰ ਵਧਿਆ ਹੈ, ਭੋਲੇਵਾਲ, ਹਾਂਜੀ, ਸੋ ਵਧਿਆ ਹੈ, ਸਥਿਤੀ ਕੰਟਰੋਲ ਤੋਂ ਹਜੇ ਬਾਹਰ ਹੈ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।